ਮਿੱਤਰੋ, ਕਈ ਵਾਰ ਭਰਾ ਨਾ ਫੋਨ ਕਰ ਦਿੰਦੇ ਆ ਵੀ ਕੋਈ ਚੰਗੀ ਨੁਕਰੀ ਘੋੜੀ ਹੋਵੇ, ਜਿਹਦਾ ਕੱਦ ਕਾਠ ਸੋਹਣਾ ਹੋਵੇ, ਲਾਈਨ ਚੰਗੀ ਹੋਵੇ, ਚੰਗੇ ਘੋੜੇ ਤੋਂ ਗੱਬਣ ਚੈੱਕ ਪਾਸ ਹੋਵੇ ਤੇ ਨਵਾਂ ਹਾਣ ਹੋਵੇ। ਤੇ ਕਈ ਵੀਰਾਂ ਦੇ ਅਕਸਰ ਫੋਨ ਆਉਂਦੇ ਆ ਵੀ ਅਸੀਂ ਪਾਲਣ ਵਾਸਤੇ ਕੋਈ ਚੰਗਾ ਨੁਕਰਾ ਵਛੇਰਾ ਲੈਣਾਗਾ ਸਪੌਟਲੈਸ। ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ, ਤੁਹਾਨੂੰ ਦੋਨੇ ਗੱਲਾਂ ਇਸੇ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਕਿਉਂਕਿ ਇੱਕ ਤਾਂ ਮਿੱਤਰੋ ਆਹ ਅਰਜਨ ਰੌਲੀ ਵਾਲੇ ਦੀ ਬੱਚੀ ਆ ਘੋੜੀ, ਉਮਰ ਇਹਦੀ ਸਾਢੇ ਚਾਰ ਸਾਲ ਆ ਤੇ ਕੱਦ ਬਾਹਠ ਇੰਚ ਆ, ਤੇ ਇਸ ਵਕਤ ਇਹ ਸਾਢੇ ਨੌ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਥਾੜੇ ਮੌੜ ਪਿੰਡ ਵਾਲੇ ਅਜੂਬੇ ਤੋਂ। ਸੋ ਇਹਦੇ ਮਗਰ ਆਹ ਪਹਿਲਾਂ ਵਾਲੇ ਸੂਏ ਦਾ ਵਛੇਰਾ ਗਾ ਮਿੱਤਰੋ, ਇਹ ਹੈਗਾਗਾ ਕੱਲਾਂ ਵਾਲੇ chetak ਦਾ, ਬਿਲਕੁਲ ਜੈਨੂਅਨ ਸਪੌਟਲੈਸ ਵਛੇਰਾ ਗਾ। ਇੱਕ ਵੀ ਸਪੌਟ ਤੁਹਾਨੂੰ ਇਹਦੇ ਭਾਲਿਆ ਨਹੀਂ ਥਿਆਉਣਾ, ਚਾਹੇ ਤੁਸੀਂ ਨਮਾ ਕੇ ਦੇਖ ਲਿਓ। ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਤੇ ਗੁਲਾਬੀਪਣ ਬੜਾ ਗਾ ਵਛੇਰੇ ਦੇ ਵਿੱਚ, ਚੰਗਾ ਬਣ ਜੂ ਵਛੇਰਾ, ਨਿਖਰ ਆਊਗਾ। ਸੋ ਜਿਹਨੇ ਵਛੇਰਾ ਲੈਣਾ ਬਾਈ, ਵਛੇਰੇ ਬਾਰੇ ਗੱਲਬਾਤ ਕਰ ਸਕਦੇ ਹੋ, ਤੇ ਜਿਹਨੇ ਘੋੜੀ ਲੈਣੀ ਆ ਤਾਂ ਘੋੜੀ ਬਾਰੇ ਫੋਨ ਲਾ ਲਿਓ, ਤੇ ਜਿਹਨੇ ਬਣਿਆ ਤਣਿਆ ਸੈੱਟ ਲੈਣਾ ਤਾਂ ਸੈੱਟ ਬਾਰੇ ਵੀ ਗੱਲ ਕਰ ਲਿਓ। ਲਾਈਨ ਘੋੜੀ ਦੀ ਬੜੀ ਚੰਗੀ ਆ, ਅਰਜਨ ਰੌਲੀ ਵਾਲੇ ਦੀ ਬੱਚੀ ਆ, ਨਵਾਂ ਹਾਣ ਆ ਦੋਸਤੋ, ਕੱਦ ਕਾਠ ਸੋਹਣਾ, ਬਾਡੀ ਦੀ ਚੰਗੀ ਆ, ਸਾਊ ਸ਼ਰੀਫ ਘੋੜੀ ਆ। ਤੇ ਸਭ ਤੋਂ ਵੱਡੀ ਗੱਲ ਆ ਜਿਹੜੀ ਸਿਲੇ ਦੇ ਵਿੱਚ ਰਹਿੰਦੀ ਆ, ਇਹ ਵੱਡੀ ਗੱਲ ਹੁੰਦੀ ਆ, ਕਿਉਂਕਿ ਸਾਲ ਦੀ ਸਾਲ ਘੋੜੀ ਬਿਨਾਂ ਚੈੱਕ ਚੁੱਕ ਕਰਾਏ ਮਿਲੀ ਜਾਂਦੀ ਆ ਤੇ ਗੱਭਣ ਰਹਿ ਜਾਂਦੀ ਆ। ਤੇ ਦੂਜੀ ਵੱਡੀ ਗੱਲ, ਤੋਰੇ ਤੂਰੇ ਦੀ ਬੜੀ ਸਾਫ਼ ਆ, ਜਿਵੇਂ ਮਰਜ਼ੀ ਜਵਾਕ ਜਵੂਕ ਲਈ ਫਿਰਨ, ਰੇਵੀਆ ਸੋਹਣਾ ਤੁਰਦੀ ਆ, ਅਣਜਾਣ ਬੰਦਾ ਬੈਠੀ ਜਾਵੇ, ਜਿਵੇਂ ਮਰਜ਼ੀ ਬੰਦੇ ਬਦਲ ਕੇ ਬੈਠੀ ਜਾਣ, ਤੇ ਕੋਈ ਵਾਹ ਵਾਸਤਾ ਨਹੀਂ, ਡਿੱਕਾ ਨਹੀਂ ਘੋੜੀ ਨੂੰ, ਜਿੰਨੀ ਮਰਜ਼ੀ ਦੂਰ ਤੋਰ ਲਓ ਘੋੜੀ ਨੂੰ। ਸੋ ਸੋਹਣਾ ਤੋਰਾ ਤੁਰਦੀ ਆ ਮਿੱਤਰੋ, ਬਾਲ ਭੌਰੀਆਂ ਦੇ ਦੋਨੇ ਜਾਨਵਰ ਸਾਫ਼ ਆ। ਇਹ ਘੋੜੀ ਮਿੱਤਰੋ ਪਿੰਡ ਕਾਲਸਾ ਬਾਈ ਜੱਗੇ ਦੇ ਕੋਲੇ ਸੇਲ ਆ, ਰਾਏਕੋਟ ਤੇ ਮਹਿਲ ਕਲਾਂ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ, ਤਕਰੀਬਨ ਅੱਠ ਅੱਠ ਨੌ ਨੌ ਕਿਲੋਮੀਟਰ ਦੂਰੀ ਦੀ ਵਿੱਥ ਤੇ ਆ ਪਿੰਡ ਇਹ ਰਾਏਕੋਟ ਤੇ ਮਹਿਲ ਕਲਾਂ ਤੋਂ। ਨੰਬਰ ਬਾਈ ਜੱਗੇ ਦਾ ਨੋਟ ਕਰ ਲਓ, ਕੋਈ ਵਪਾਰ ਦਾ ਕੰਮ ਨਹੀਂ ਬੰਦੇ ਦਾ, ਇੱਕ ਹੀ ਘੋੜੀ ਰੱਖੀ ਵੀ ਸੀ ਉਹਦੇ ਕੋਲੇ ਆਹ। ਅਠਾਨਵੇਂ ਸੱਤ ਛਿਆਹਠ ਉਨਾਹਠ ਜ਼ੀਰੋ ਇਕਾਹਠ ਇਹ ਬਾਈ ਜੱਗੇ ਦਾ ਨੰਬਰ ਆ, ਪਿੰਡ ਕਾਲਸਾ ਵਾਲੇ ਦਾ। ਵਛੇਰਾ ਚੰਗਾ ਬਣੂਗਾ, ਬਿਲਕੁਲ ਸਾਫ ਸੁਥਰਾ, ਚੰਗੇ ਗੁਲਾਬੀ ਪਣ ਵਾਲਾ ਵਛੇਰਾ ਮਿੱਤਰੋ। ਲਾਈਨ ਵਛੇਰੇ ਦੀ ਵੀ ਬੜੀ ਚੰਗੀ ਆ, ਮਾਂ ਵੀ ਨੁਕਰੀ ਆ ਗਈ। ਤੇ ਬਾਕੀ ਜਿਹੜੀ ਵੱਡੀ ਗੱਲ ਆ ਘੋੜੀ ਬਾਰੇ, ਘੋੜੀ ਮਿੱਤਰੋ ਅਰਜਨ ਰੌਲੀ ਵਾਲੇ ਦੀ ਬੱਚੀ ਆ ਤੇ ਸਮੁੰਦਰ ਵਾਲੀ ਲਾਈਨ ਤੋਂ ਦੁਬਾਰੇ ਘੋੜੇ ਤੋਂ ਗੱਭਣ ਚੈੱਕ ਪਾਸ ਆ ਅਜੂਬੇ ਤੋਂ। ਸੋ ਆਪਾਂ ਨੂੰ ਪਤਾ ਵੀ ਜਿੱਥੇ ਸਮੁੰਦਰ ਵਾਲੀ ਲਾਈਨ ਆ ਗਈ ਤੇ ਸਾਲੀ ਵਾਲਾ ਬਲੱਡ ਲਾਈਨ ਆ ਗਈ, ਇਹ ਜਿੱਥੇ ਮੈਚ ਕਰਦੀਆਂ ਨੇ, ਬਰੀਡਿੰਗ ਹੁੰਦੀ ਆ, ਤਾਂ ਬੱਚਾ ਚੰਗਾ ਆਉਂਦਾ ਮਿੱਤਰੋ। ਸੋ ਦੋਨੇ ਲਾਈਨਾਂ ਚੰਗੀਆਂ ਆ ਗਈਆਂ। ਸਾਢੇ ਨੌ ਮਹੀਨਿਆਂ ਦੀ ਘੋੜੀ ਗੱਭਣ ਚੈੱਕ ਪਾਸ ਆ ਤੇ ਵਛੇਰੇ ਦੀ ਉਮਰ ਆ ਜਿਹੜੀ ਦੁਬਾਰੇ ਗਿਆਰਾਂ ਦਿਨਾਂ ਬਾਅਦ ਘੋੜੀ ਨੂੰ ਇੱਕ ਜੰਪ ਦਿੱਤਾ ਸੀ ਤੇ ਚਾਰ ਪੰਜ ਦਿਨ ਘੱਟ ਆ ਦਸ ਮਹੀਨਿਆਂ ਤੋਂ ਵਛੇਰਾ ਗਾ ਜਿਹੜਾ। ਸੋ ਵਛੇਰੇ ਦੀ ਵੀ ਉਮਰ ਹਜੇ ਨਿਆਣੀ ਹੋਈ ਆ ਤੇ ਘੋੜੀ ਸਾਢੇ ਨੌ ਮਹੀਨਿਆਂ ਦੀ ਚੈੱਕ ਪਾਸ ਆ। ਫੋਨ ਲਾ ਲਿਓ, ਘੋੜੀ ਚੰਗੀ ਬੜੀ ਆ।